ਨੂੰ ਜਿਹੜੇ ਖੁੰਡ ਕਹਾਉਂਦੇ ਆ ਖੇਤੀ ਦੇ, ਚਿੱਟੀਆਂ ਦਾੜੀਆਂ ਹੋ ਗਈਆਂ, ਵੀ ਕਦੇ ਤੁਸੀਂ ਕੰਧਾਂ ਤੇ ਪੋਸਟਰਾਂ ਤੇ ਤੇਰਾਂ ਜ਼ੀਰੋ ਪੰਤਾਲੀ ਦੀ ਐਡ ਦੇਖੀ ਹੈ? ਮੈਗਨੀਸ਼ੀਅਮ ਦੀ ਐਡ ਦੇਖੀ ਹੈ? ਜ਼ੀਰੋ ਬਵੰਜਾ ਚੌਂਤੀ ਦੀ ਐਡ ਦੇਖੀ ਹੈ? ਖਾਦਾਂ ਦੀ ਜ਼ਿੰਕ ਦੀ ਐਡ ਦੇਖੀ ਹੈ? ਖਾਦਾਂ ਖੁਰਾਕੀ ਤੱਤਾਂ ਦੀ ਐਡ ਦੇਖੀ ਹੈ ਕਦੇ ਤੁਸੀਂ? ਤੇਲੇ ਮਾਰ ਦੀ ਐਡ ਆ, ਸੁੰਡੀ ਮਾਰ ਦੀ ਐਡ ਆ, ਫੰਗੀਸਾਈਡ ਦੀ ਐਡ ਆ, ਹਰਬੀਸਾਈਡ ਦੀ ਐਡ ਆ, ਹੋਰ ਬਹੁਤ ਕਾਹਦੀ ਦੀ ਐਡ ਆ। ਜੱਟ ਡਰਦਾ ਜਾਂ ਤਾਂ ਗੜਿਆਂ ਤੋਂ ਡਰਦਾ ਜਾਂ ਪਟਵਾਰੀ ਤੋਂ ਡਰਦਾ। ਜੱਟ ਸੁੰਡੀ ਤੋਂ ਵੀ ਡਰਦਾ, ਜੱਟ ਗਵਾਂਢੀ ਤੋਂ ਵੀ ਡਰਦਾ, ਜੱਟ ਪੁਲਿਸ ਤੋਂ ਵੀ ਡਰਦਾ, ਜੱਟ ਕੀ ਤੋਂ ਨਹੀਂ ਡਰਦਾ? ਹਰੇਕ ਤੋਂ ਡਰਦਾ, ਨਿੱਕੇ ਜਿਹੇ ਗੰਡੋਏ ਤੋਂ ਵੀ ਡਰਦਾ ਵੀ ਕਿਤੇ ਖਾਲ ਚ ਮੋਰੀ ਨਾ ਕਰਦੇ, ਉਹਦੇ ਵਾਸਤੇ ਵੀ ਕਲੋਰੋ ਚੱਕੀ ਫਿਰਦਾ ਹੁੰਦਾ। ਇਹ ਪਹਿਲਾਂ ਵਾਲਾ ਹੋਊ ਕੋਈ ਜੱਟ ਨਹੀਂ ਡਰਦਾ, ਹੁਣ ਅੱਜ ਕੱਲ੍ਹ ਤਾਂ ਸਾਰਿਆਂ ਤੋਂ ਡਰਦਾ, ਹਨੇਰੀ ਤੋਂ ਡਰਦਾ, ਮੀਂਹ ਤੋਂ ਡਰਦਾ, ਹਰੇਕ ਚੀਜ਼ ਤੋਂ ਡਰਦਾ, ਨਕਲੀ ਬੀਜਾਂ ਤੋਂ ਡਰਦਾ, ਖਾਦਾਂ ਤੋਂ ਡਰਦਾ। ਖੁਰਾਕ ਦੇਣਾ ਸਾਡਾ ਟਾਰਗੇਟ ਨਹੀਂ। ਕੋਈ ਮੋਨੋ ਪਾਈ ਜਾਂਦਾ, ਕੋਈ ਲੈਮਡਾ ਪਾਈ ਜਾਂਦਾ, ਕੋਈ ਐਸੀਫੇਟ ਪਾਈ ਜਾਂਦਾ, ਕੋਈ ਕਰਾਟੇ ਪਾਈ ਜਾਂਦਾ, ਕੋਈ ਕੁਛ ਕੋਈ ਕੁਛ। ਕਿਸਾਨ ਭਰਾਵੋ, ਸਤਿ ਸ੍ਰੀ ਅਕਾਲ। ਮੈਂ ਪ੍ਰਗਟ ਸਿੰਘ, ਫਸਲਾਂ ਦੀ ਜਾਣਕਾਰੀ ਤੋਂ। ਛੋਟੀ ਜਿਹੀ ਵੀਡੀਓ ਹੈ ਇਹ। ਕਈ ਥਾਵਾਂ ਤੇ ਹੜ੍ਹ ਆਏ ਹੋਏ ਆ, ਕਈ ਥਾਵਾਂ ਤੇ ਬਿਲਕੁਲ ਬਾਰਿਸ਼ ਨਹੀਂ ਹੋਈ। ਬਾਸਮਤੀ ਇਸ ਵਾਰੀ ਜ਼ਿਆਦਾ ਲੱਗਿਆ। ਗੋਭ ਦੀ ਸੁੰਡੀ ਤੇ ਗੱਲ ਕਰਨ ਲੱਗੇ ਆ, ਈਲ ਵੋਰਮ ਤੇ ਗੱਲ ਕਰਨ ਲੱਗੇ ਆ। ਇੱਕ ਤਾਂ ਹੈਗਾ ਤਣੇ ਦਾ ਗੰਡੋਆ, ਤਣੇ ਦੀ ਸੁੰਡੀ, ਗੋਭ ਦੀ ਸੁੰਡੀ। ਇੱਕ ਹੈਗਾ ਜੜਾਂ ਦੇ ਵਿੱਚ ਪਾਇਆ ਜਾਣ ਵਾਲਾ ਗੰਡੋਏ ਵਰਗਾ, ਧਾਗੇ ਵਰਗਾ ਲਾਲ ਰੰਗ ਦਾ ਗੰਡੋਆ ਜਾਂ ਕੀੜਾ, ਉਹਦਾ ਕੋਈ ਨੁਕਸਾਨ ਨਹੀਂ ਹੈਗਾ। ਹੁਣ ਝੋਨੇ ਤੇ ਕਿਸੇ ਤੇ ਬੱਲੀ ਨਹੀਂ ਲੱਗ ਰਹੀ, ਝੋਨੇ ਦੀ ਗਰੋਥ ਟਾਈਮ ਹੈਗੀ ਆ, ਝੋਨਾ ਬੂਟਾ ਬਣਾਉਣ ਲੱਗਿਆ ਹੋਇਆ, ਜਿਵੇਂ ਤੁਸੀਂ ਕਹਿ ਲਓ ਵੀ ਉਹ ਹੁਣ ਆਪਦੇ ਖਗੋਲੇ ਤਿਆਰ ਕਰ ਰਿਹਾ। ਜਿੰਨੀਆਂ ਬੱਲੀਆਂ ਦੀ ਉਹਨੂੰ ਖੁਰਾਕ ਲੱਭੀ, ਓਨੀਆਂ ਉਹਨੇ ਟਿੱਲਰਾਂ ਦੇ ਵਿੱਚ ਪਾ ਦੇਣੀਆਂ। ਐਗਜ਼ਾਮਪਲ ਦੇ ਕੇ ਵੀ ਸਮਝਾਉਂਗਾ, ਪਰ ਮੈਨੂੰ ਬਹੁਤ ਜ਼ਿਆਦਾ ਸ਼ਰਮਿੰਦਗੀ ਹੁੰਦੀ ਹੈਗੀ ਆ ਕਿ ਇੰਨੇ ਟਾਈਮ ਤੋਂ ਆਪਾਂ ਵੀਡੀਓ ਪਾ ਰਹੇ ਹਾਂ, ਬੁੱਕਸ ਵੀ ਲਿਖ ਦਿੱਤੀ, ਫਾਰਮਰ ਦੇ ਵਿੱਚ ਜਾ ਕੇ ਗੋਸ਼ਟੀ ਵੀ ਕਰਦੇ ਆ, ਉੱਥੇ ਵੀ ਸਾਨੂੰ ਬੜੀ ਗੰਦੀ ਕੁਆਰੀ ਮਿਲਦੀ ਹੈਗੀ ਆ, ਕਿਹੜਾ ਸਮਾਨ ਪਾਈਏ ਫੋਟ ਕਰਾ ਦੇ। ਮੈਂ ਕਿਹਾ ਜੀ ਝਾੜ ਕਦੇ ਤੁਹਾਡਾ ਫੋਟ ਤੁਹਾਡੇ ਸੱਤਰ ਟਿੱਲਰ ਵੀ ਬਣ ਗਏ ਹੋਣਗੇ, ਪੰਜਾਹ ਟਿੱਲਰ ਵੀ ਬਣ ਗਏ ਹੋਣਗੇ, ਚਾਲੀ ਬੱਲੀਆਂ ਵੀ ਲੱਗ ਗਈਆਂ ਹੋਣਗੀਆਂ, ਝਾੜ ਫਿਰ ਸੱਤਰ ਮਣ, ਪਝੱਤਰ ਮਣ, ਅੱਸੀ ਮਣ ਕਿਉਂ ਰਹਿ ਜਾਂਦਾ ਹੈਗਾ? ਕਿਉਂਕਿ ਟਾਰਗੇਟ ਤਾਂ ਹੈ ਨਹੀਂ ਆਪਣਾ। ਖੁਰਾਕ ਦੇਣਾ ਸਾਡਾ ਟਾਰਗੇਟ ਨਹੀਂ। ਕੋਈ ਮੋਨੋ ਪਾਈ ਜਾਂਦਾ, ਕੋਈ ਲੈਮਡਾ ਪਾਈ ਜਾਂਦਾ, ਕੋਈ ਐਸੀਫੇਟ ਪਾਈ ਜਾਂਦਾ, ਕੋਈ ਕਰਾਟੇ ਪਾਈ ਜਾਂਦਾ, ਕੋਈ ਕੁਛ ਕੋਈ ਕੁਛ। ਕਦੇ ਤੁਸੀਂ ਵੀ ਕਦੇ ਤੁਸੀਂ ਆਪ ਤੁਸੀਂ ਇਸ ਚੀਜ਼ ਨੂੰ ਜੱਜ ਕਰਿਓ ਹੁਣ ਤੱਕ, ਜਿਨ੍ਹਾਂ ਨੂੰ ਜਿਹੜੇ ਖੁੰਡ ਕਹਾਉਂਦੇ ਆ ਖੇਤੀ ਦੇ, ਚਿੱਟੀਆਂ ਦਾੜੀਆਂ ਹੋ ਗਈਆਂ, ਵੀ ਕਦੇ ਤੁਸੀਂ ਕੰਧਾਂ ਤੇ ਪੋਸਟਰਾਂ ਤੇ ਤੇਰਾਂ ਜ਼ੀਰੋ ਪੰਤਾਲੀ ਦੀ ਐਡ ਦੇਖੀ ਹੈ? ਮੈਗਨੀਸ਼ੀਅਮ ਦੀ ਐਡ ਦੇਖੀ ਹੈ? ਜ਼ੀਰੋ ਬਵੰਜਾ ਚੌਂਤੀ ਦੀ ਐਡ ਦੇਖੀ ਹੈ? ਖਾਦਾਂ ਦੀ ਜ਼ਿੰਕ ਦੀ ਐਡ ਦੇਖੀ ਹੈ? ਖਾਦਾਂ ਖੁਰਾਕੀ ਤੱਤਾਂ ਦੀ ਐਡ ਦੇਖੀ ਹੈ ਤੁਸੀਂ? ਤੇਲੇ ਮਾਰ ਦੀ ਐਡ ਆ, ਸੁੰਡੀ ਮਾਰ ਦੀ ਐਡ ਆ, ਫੰਗੀਸਾਈਡ ਦੀ ਐਡ ਆ, ਹਰਬੀਸਾਈਡ ਦੀ ਐਡ ਆ, ਹੋਰ ਬਹੁਤ ਕਾਹਦੀ ਦੀ ਐਡ ਆ, ਕਿਉਂਕਿ ਪੈਸਾ ਹੀ ਉਹਨਾਂ ਦੇ ਵਿੱਚ ਆ, ਉਹਨਾਂ ਨੇ ਤਾਂ ਫਿਰ ਐਡ ਕਰਨੀ ਕਰਨੀ ਹੈ। ਤੁਸੀਂ ਨਹੀਂ ਉਹ ਚੀਜ਼ਾਂ ਨੂੰ ਆਪਣੇ ਖੇਤ ਦੇ ਵਿੱਚ ਐਡ ਕਰਦੇ, ਪਾਉਂਦੇ, ਸਪਰੇਅ ਕਰਦੇ ਜਿਨ੍ਹਾਂ ਦੀ ਲੋੜ ਹੁੰਦੀ ਹੈ। ਮੈਗਨੀਸ਼ੀਅਮ ਦੀ ਘਾਟ ਆ ਮਿੱਟੀ 'ਚ ਪਾਓ, ਕਿੱਡਾ ਕੁ ਮਹਿੰਗਾ ਹੈਗਾ। ਜ਼ਿੰਕ ਦੀ ਘਾਟ ਆ ਪਾਓ, ਕਿੱਡਾ ਕੁ ਮਹਿੰਗਾ ਹੈਗਾ। ਬਰੋਨ ਦੀ ਘਾਟ ਆ ਸਪਰੇਅ ਕਰੋ, ਕਿੱਡਾ ਕੁ ਮਹਿੰਗਾ ਹੈਗਾ। ਸੁੰਡੀ ਆ ਗਈ ਜਿਹੜੇ ਹੁਣ ਇੱਕ ਉਦਾਹਰਨ ਮੈਂ ਦੇ ਦਿੰਦਾ ਇਸ ਦੇ ਵਿੱਚ, ਪਿਓ ਦੇ ਚਾਰ ਪੁੱਤ ਆ, ਪੱਚੀ ਪੱਚੀ ਕਿੱਲੇ ਪੈਲੀ ਆਉਂਦੀ ਹੈ, ਸੌ ਕਿੱਲਾ ਪਿਓ ਕੋਲੇ ਸੀਗੀ, ਪੁੱਤਾਂ ਨੂੰ ਪੱਚੀ ਪੱਚੀ ਕਿੱਲੇ ਆਉਂਦੀ। ਖੁਦਾ ਨਾ ਖਾਸਤਾ ਇੱਕ ਪੁੱਤ ਮਰ ਜਾਂਦਾ, ਐਕਸਪਾਇਰ ਹੋ ਜਾਂਦਾ, ਕਿੱਦਾਂ ਵੀ ਕੋਈ ਪ੍ਰੋਬਲਮ ਆਉਂਦੀ ਹੈ, ਤਾਂ ਕੀ ਉਹ ਪੱਚੀ ਕਿੱਲੇ ਵੇਚ ਕੇ ਕਿਸੇ ਹੋਰ ਨੂੰ ਦੇ ਦੂਗਾ? ਉਹਨਾਂ ਤਿੰਨ ਪੁੱਤਾਂ 'ਚ ਵੰਡੂਗਾ ਮੁੜ ਕੇ? ਤੇਤੀ ਤੋਂ ਜ਼ਿਆਦਾ ਕਿੱਲੇ ਆਉਣਗੇ ਫਿਰ ਉਹਨਾਂ ਨੂੰ। ਐਸੇ ਤਰੀਕੇ ਨਾਲ ਬੂਟੇ ਨੇ ਆਪਦਾ ਖਗੋਲਾ ਤਿਆਰ ਕਰ ਲਿਆ। ਇੱਕ ਅੱਧਾ ਟਿੱਲਰ ਸੁੰਡੀ ਖਾ ਜੂ, ਕੋਈ ਪ੍ਰੋਬਲਮ ਨਹੀਂ ਆਉਂਦੀ, ਉਹਦੇ ਵਿੱਚ ਉਹੀ ਖੁਰਾਕ ਹੋਰ ਬੂਟੇ ਟਿੱਲਰਾਂ 'ਚ ਘੁੰਮ ਜਾਣੀ ਹੈਗੀ ਆ। ਇੱਕ ਗੱਲ ਯਾਦ ਰੱਖ ਲਿਓ, ਡੇਢ ਸੌ ਦਿਨ ਦੀ ਕਿਸਮ ਦੀ ਉਦਾਹਰਨ ਦੇ ਦਿੰਦਾ ਹੈਗਾ ਮੈਂ ਕਿ ਡੇਢ ਸੌ ਦਿਨ ਕੋਈ ਵੈਰਾਈਟੀ ਬੀਜ ਬੀਜਣ ਤੋਂ ਲੈ ਕੇ ਬੀਜ ਵੱਢਣ ਤੱਕ ਡੇਢ ਸੌ ਦਿਨ ਲੈਂਦੀ ਆ। ਮਹੀਨੇ ਕੁ ਤੁਸੀਂ ਪਨੀਰੀ ਲਾਉਣੇ ਹੁੰਦੇ ਹੋ ਤੇ ਉਦੋਂ ਬਾਅਦ ਤੁਸੀਂ ਚਾਲੀ ਬਿਆਲੀ ਦਿਨਾਂ 'ਚ ਖਾਦਾਂ ਪੂਰੀਆਂ ਕਰਨੀਆਂ ਹੁੰਦੀਆਂ ਤੇ ਉਸ ਤੋਂ ਬਾਅਦ ਫਿਰ ਉਸਨੇ ਬੱਲੀ ਲੈ ਕੇ ਪੱਕ ਜਾਣਾ ਹੁੰਦਾ। ਪੱਕਣ ਦਾ ਸਮਾਂ ਵੀ ਉਹੀ, ਬੱਲੀ ਜਦੋਂ ਆਉਂਦੀ ਹੈ ਬੂਟੇ ਨੂੰ ਉਦੋਂ ਵੱਢਣ ਦੇ ਸੱਠ ਦਿਨ ਰਹਿੰਦੇ ਹੁੰਦੇ ਆ। ਇਹ ਮੋਟਾ ਮੋਟਾ ਮੰਨ ਕੇ ਚੱਲੋ, ਸਾਰਾ ਕੁਝ ਮੈਂਨੇ ਕਿਤਾਬ 'ਚ ਫਾਰਮੂਲੇ ਤਹਿਤ ਲਿਖਿਆ ਹੋਇਆ। ਜਿਹੜੀ ਗੱਲ ਕਰਨ ਲੱਗੇ ਆ ਵੀ ਇੱਕ ਇਨਸਾਨੀ ਉਮਰ ਪਹਿਲਾਂ ਮੰਨ ਲਓ ਅੱਸੀ ਸਾਲ ਸੀ, ਅੱਜ ਕੱਲ੍ਹ ਤੇ ਬਹੁਤ ਘੱਟ ਗਈ, ਸੱਠ ਬਾਹਠ ਸਾਲ ਹੀ ਰਹਿ ਗਈ, ਤਾਂ ਉਹਦਾ ਚੌਥਾ ਹਿੱਸਾ, ਜੇ ਅੱਸੀ ਸਾਲ ਸੀ ਤਾਂ ਵੀਹ ਸਾਲ ਤੱਕ ਉਹਦਾ ਖਗੋਲਾ ਤਿਆਰ ਹੁੰਦਾ ਉਹਦੇ ਹੱਡਾਂ ਦਾ, ਉਹਨੇ ਵਧਣਾ ਫੁੱਲਣਾ। ਉਦੋਂ ਬਾਅਦ ਉਹ 'ਚ ਭਰਪਾਈ ਹੋ ਸਕਦੀ ਹੈ, ਮੋਟਾ ਹੋ ਸਕਦਾ ਬੰਦਾ, ਵੀਹ ਸਾਲਾਂ ਤੋਂ ਬਾਅਦ ਲੰਮਾ ਚੌੜਾ ਕੱਦ ਨਹੀਂ ਵੱਧ ਸਕਦਾ, ਠੀਕ ਹੈ। ਬੂਟੇ ਦੀ ਵੀ ਜਿਹੜੀ ਵੀਹ ਪਰਸੈਂਟ ਉਮਰ ਆ ਉਹ ਤੁਸੀਂ ਨੋਟ ਕਰੋ ਕਿੰਨੀ ਆ। ਪਨੀਰੀ ਤੀਹ ਦਿਨਾਂ ਦੀ ਸੀਗੀ, ਟੱਪ ਗਈ। ਉਸ ਤੋਂ ਬਾਅਦ ਜਿਹੜੇ ਅਗਲੇ ਲਾਉਣ ਤੋਂ ਬਾਅਦ ਪੈਂਤੀ ਦਿਨ ਬਣਦੇ ਆ, ਉਹਦੇ ਵਿੱਚ ਜਿੰਨੇ ਟਿੱਲਰ ਬਣ ਗਏ ਉਹਨਾਂ ਨੂੰ ਵਧੀਆ ਤਰੀਕੇ ਨਾਲ ਬੱਲੀ ਲੱਗਣੀ ਆ। ਤੇ ਜੇ ਉਹ ਟਿੱਲਰ ਹੀ ਨਹੀਂ ਵਧੀਆ ਲੱਗੇ ਹੈਗੇ, ਉਹ ਟਿੱਲਰ ਕਮਜ਼ੋਰ ਆ, ਟਿੱਲਰ ਜ਼ਿਆਦੇ ਲੱਗ ਗਏ, ਖੁਰਾਕ ਮਿਲੀ ਨਹੀਂ ਹੈਗੀ, ਫਿਰ ਉਹਨੇ ਕਿੱਥੇ ਉਹਨਾਂ ਝਾੜ ਦੇਣਾ ਹੈਗਾ, ਦੇਣਾ ਨਹੀਂ ਹੈਗਾ। ਤੋ ਇਸ ਚੀਜ਼ ਨੂੰ ਤੁਸੀਂ ਪਹਿਲਾਂ ਹੀ ਸਮਝ ਲਓ, ਜੇਕਰ ਤੁਹਾਡੇ ਖੇਤਾਂ ਦੇ ਵਿੱਚ ਬਾਰਿਸ਼ ਨਹੀਂ ਹੋਈ ਹੈਗੀ, ਡਰਾਈ ਏਰੀਆ ਹੈਗਾ, ਸੁੰਡੀ ਜ਼ਿਆਦਾ ਆ ਜਾਂਦੀ ਹੈ, ਮੈਨੂੰ ਪਤਾ, ਪਰ ਕੋਈ ਨੁਕਸਾਨ ਨਹੀਂ ਕਰਦੀ ਹੈਗੀ। ਸਪਰੇਅ ਕਰਨੀ ਹੈ ਤਾਂ ਨਾਰਮਲ ਯੂਨੀਵਰਸਿਟੀ ਨੇ ਫਲੂਬੈਂਡਾਮਾਈਡ ਵੀ ਰਿਕਮੈਂਡ ਕਰਤਾ, ਪ੍ਰੋਕਲੇਮ ਵੀ ਰਿਕਮੈਂਡ ਕਰਤੀ, ਹੋਰ ਵੀ ਤੁਸੀਂ ਬਹੁਤ ਕਰ ਸਕਦੇ ਹੋ। ਗ੍ਰੀਨ ਲੇਬਲ ਵੀ ਆ ਗਈਆਂ, ਕਲੰਤਰਾ ਨੀਲੀ ਪ੍ਰੋਲ ਚੱਲੀ ਜਾਂਦੀ ਹੈਗੀ ਹੈ, ਸਪਾਈਨਟੋਰਮ ਚੱਲੀ ਜਾਂਦਾ, ਸਪੈਨ ਸਪੈਨੋਸਾਈਡ ਚੱਲੀ ਜਾਂਦਾ ਹੈਗਾ, ਜਾਂ ਕੋਈ ਤੁਸੀਂ ਹੋਰ ਵੀ ਜਿਹੜੀਆਂ ਥ੍ਰਿਨ ਗਰੁੱਪ ਵਰਤ ਰਹੇ ਹੋ ਨਾ ਜਾਂ ਔਰਗੈਨੋ ਫਾਸਫੇਟ ਤੁਸੀਂ ਵਰਤ ਰਹੇ ਹੋ, ਇਹ ਬਹੁਤ ਜ਼ਿਆਦਾ ਖਤਰਨਾਕ ਆ। ਅੱਗੇ ਜਾ ਕੇ ਤੇਲੇ ਨਾਲ ਸਾਹਮਣਾ ਕਰਨਾ, ਉਹ ਕਰੂਗਾ ਤੇਲੇ ਦਾ ਸਾਹਮਣਾ ਜਿਹੜਾ ਜਿਹਦੇ ਝੋਨੇ 'ਚ ਕੋਈ ਜ਼ਹਿਰ ਨਾ ਗਿਆ ਹੋਇਆ, ਜਿਹਦੇ 'ਚ ਅੱਧੋ ਵੱਧ ਇਦਾਂ ਦੇ ਗੰਦੇ ਜ਼ਹਿਰ ਗਏ ਹੋਏ, ਉੱਥੇ ਝੋਨੇ ਦੇ ਵਿੱਚ ਤੇਲੇ ਦਾ ਹਮਲਾ ਅਗੇਤਾ ਹੋਣਾ, ਜ਼ਿਆਦਾ ਮਾਤਰਾ 'ਚ ਹੋਣਾ, ਫਿਰ ਫਿਰ ਟੋਲੀ ਤੁਹਾਡੇ ਲਹਿਣੀ ਨਹੀਂ, ਟੋਲੀ ਤੁਹਾਡੇ ਮੋਢਿਆਂ ਤੋਂ, ਫਿਰ ਫੰਗੀਸਾਈਡ ਦੇ ਵਿੱਚ ਪਾ ਪਾ ਕੇ ਕਰੋਗੇ ਤੇਰਾਂ ਜ਼ੀਰੋ ਪੰਤਾਲੀ, ਫਿਰ ਤਾਕਤ ਵਾਲੀ ਸਪਰੇਅ ਦਾ ਕੀ ਰੋਲ ਰਹਿ ਗਿਆ ਜਿੱਥੇ ਤੁਸੀਂ ਫਸਲ ਦਾ ਬਾਇਓਲੋਜੀ ਖਰਾਬ ਕਰ ਦਿੱਤੀ। ਸੋ ਮੇਰੀਆਂ ਦਲੀਲਾਂ ਜੇ ਤੁਹਾਨੂੰ ਪਸੰਦ ਆਉਂਦੀਆਂ, ਇਹਨੂੰ ਸ਼ੇਅਰ ਕਰ ਲਿਆ ਕਰੋ, ਇਹਨੂੰ ਹਾਜ਼ਮ ਕਰ ਲਿਆ ਕਰੋ, ਕੱਲਾ ਸੁਣ ਕੇ ਨਾ ਛੱਡਿਆ ਕਰੋ, ਇਹਨੂੰ ਮੰਨ ਵੀ ਲਿਆ ਕਰੋ। ਕਿਸੇ ਦੁਕਾਨ ਤੇ ਜਾ ਕੇ ਬਹਿੰਦੇ ਨਾ, ਡੀਲਰ ਕੋਲੇ ਕਿਤਾਬਾਂ ਰੱਖੀਆਂ ਹੁੰਦੀਆਂ, ਤਾਂ ਉੱਥੇ ਫਾਰਮਰ ਆ ਜਾਂਦੇ ਆ, ਪੰਦਰਾਂ ਵੀਹ ਇਕੱਠੇ ਹੋ ਜਾਂਦੇ ਆ, ਬਾਈ ਜੀ ਕਿਹੜਾ ਪਦਾਨ ਪਾਈਏ, ਕਿਹੜਾ ਫੰਗੀਸਾਈਡ ਪਾਈਏ। ਹੁਣ ਉਹਨਾਂ ਨੂੰ ਮੈਂ ਕੀ ਸਮਝਾਵਾਂ? ਉਹਨਾਂ ਨੂੰ ਮੈਂ ਸਮਝਾਉਣ ਤਾਂ ਵੈਸੇ ਆਇਆ ਹੀ ਨਹੀਂ ਹੈਗਾ, ਨਾ ਮੈਂ ਕਿਤੇ ਫਾਰਮਰ ਦੇ ਵਿੱਚ ਲੈਕਚਰ ਕਰਦੇ ਕਿਤੇ ਵੀ ਖੜੇ ਹੁੰਦੇ ਆ, ਸਮਝਾਉਂਦਾ ਨਹੀਂ, ਮੈਂ ਸਿੱਖਦਾ, ਸਟੂਡੈਂਟ ਆ, ਸ਼ਾਗਿਰਦ ਆ ਮੈਂ ਤਾਂ। ਪਰ ਇਹ ਸਮਝ ਨਹੀਂ ਆਉਂਦੀ ਹੈਗੀ ਗੱਲ ਵੀ ਗਲਤੀ ਇੱਕ ਵਾਰੀ ਹੋ ਜੇ ਗਲਤੀ ਆ, ਵਾਰੀ ਵਾਰੀ ਪੈਸੇ ਲਾ ਲਾ ਕੇ ਗਲਤੀ ਕਰਨੀ। ਉਹ ਆਖੇ ਜੱਟ ਡਰਦਾ ਜਾਂ ਤਾਂ ਗੜਿਆਂ ਤੋਂ ਡਰਦਾ ਜਾਂ ਪਟਵਾਰੀ ਤੋਂ ਡਰਦਾ। ਜੱਟ ਸੁੰਡੀ ਤੋਂ ਵੀ ਡਰਦਾ, ਜੱਟ ਗਵਾਂਢੀ ਤੋਂ ਵੀ ਡਰਦਾ, ਜੱਟ ਪੁਲਿਸ ਤੋਂ ਵੀ ਡਰਦਾ, ਜੱਟ ਕੀ ਤੋਂ ਨਹੀਂ ਡਰਦਾ, ਹਰੇਕ ਤੋਂ ਡਰਦਾ, ਨਿੱਕੇ ਜਿਹੇ ਗੰਡੋਏ ਤੋਂ ਵੀ ਡਰਦਾ ਵੀ ਕਿਤੇ ਖਾਲ ਚਮੋਰੀ ਨਾ ਕਰਦੇ, ਉਹਦੇ ਵਾਸਤੇ ਵੀ ਕਲੋਰੋ ਚੱਕੀ ਫਿਰਦਾ ਹੁੰਦਾ। ਇਹ ਪਹਿਲਾਂ ਵਾਲਾ ਹੋਊ ਕੋਈ ਜੱਟ ਨਹੀਂ ਡਰਦਾ ਹੁਣ, ਅੱਜ ਕੱਲ੍ਹ ਤਾਂ ਸਾਰਿਆਂ ਤੋਂ ਡਰਦਾ, ਹਨੇਰੀ ਤੋਂ ਡਰਦਾ, ਮੀਂਹ ਤੋਂ ਡਰਦਾ, ਹਰੇਕ ਚੀਜ਼ ਤੋਂ ਡਰਦਾ, ਨਕਲੀ ਬੀਜਾਂ ਤੋਂ ਡਰਦਾ, ਖਾਦਾਂ ਤੋਂ ਡਰਦਾ। ਬਹੁਤ ਦਲੀਲਾਂ ਮੈਂ ਦੇਸੀ ਤਰੀਕੇ ਨਾਲ ਦੇ ਦਿੰਦਾ ਹੁੰਦਾ, ਕਈ ਵਾਰੀ ਰੁੱਖਾ ਸ਼ਬਦ ਵੀ ਬੋਲਿਆ ਜਾਂਦਾ, ਮਾਫੀ ਚਾਹੁੰਦਾ ਹੈਗਾ, ਪਰ ਆਪਣਾ ਭਾਈਚਾਰਾ, ਜਿਹੜੀਆਂ ਗਲਤੀਆਂ ਆਪਾਂ ਖੁਦ ਕਰ ਰਹੇ ਹਾਂ ਉਹ ਨਾ ਕਰੀਏ। ਮਾਰਕੀਟ 'ਚ ਬਹੁਤ ਕੁਝ ਵਿਕਣ ਨੂੰ ਹੀ ਆਇਆ ਹੈਗਾ, ਕੱਪੜਾ ਖਰੀਦਦੇ ਹਾਂ, ਗੱਡੀਆਂ ਖਰੀਦਦੇ ਹਾਂ, ਸਾਰੀਆਂ ਚੀਜ਼ਾਂ ਖਰੀਦਦੇ ਹਾਂ। ਬਹੁਤ ਵੀਰ, ਇੱਕ ਇੱਕ ਵੀਰ ਨੇ ਕੱਲ੍ਹ ਕਮੈਂਟ ਕੀਤਾ, ਮੈਂ ਉਹਦਾ ਕੀ ਹੁਣ ਜ਼ਿਕਰ ਕਰਾਂ, ਉਹਨੂੰ ਕੀ ਮਸ਼ਹੂਰੀ ਦੇਵਾਂ ਮੈਂ ਨਾਂ ਲੈ ਕੇ ਉਹਦਾ। ਕਹਿੰਦਾ ਬਾਈ ਤੁਸੀਂ ਕਿਤਾਬ ਬਾਹਲੀ ਮਹਿੰਗੀ ਵੇਚਦੇ ਹੈਗੇ ਹੋ। ਮੈਂ ਕਿਹਾ ਜੀ ਕਿੰਨੇ ਦੀ ਹੈ? ਕਹਿੰਦਾ ਚਾਰ ਸੌ ਦੀ। ਮੈਂ ਕਿਹਾ ਜੀ ਤੁਸੀਂ ਕੀ ਕਿੰਨੇ ਦੀ ਕਿੱਲਿਆਂ ਦੀ ਖੇਤੀ ਕਰਦੇ ਹੋ? ਕਹਿੰਦਾ ਸੱਤਰ ਕਿੱਲਿਆਂ ਦੀ। ਮੈਂ ਕਿਹਾ ਸਕਾਰਪੀਓ ਆ? ਕਹਿੰਦਾ ਹਾਂਜੀ। ਹੁਣ ਦੱਸੋ, ਸਕਾਰਪੀਓ ਵਾਲੇ ਨੂੰ ਮੇਰੀ ਚਾਰ ਸੌ ਦੀ ਕਿਤਾਬ ਮਹਿੰਗੀ ਲੱਗੀ ਜਾਂਦੀ ਆ। ਉਹਨੂੰ ਇਹ ਨਹੀਂ ਪਤਾ ਹੈਗਾ ਵੀ ਜਿਹੜਾ ਮੈਂ ਕੋਈ ਸੱਤਰ ਕਿੱਲਿਆਂ ਦੀ ਖੇਤੀ ਦੇ ਵਿੱਚ ਇਨਵੈਸਟਮੈਂਟ ਕਰ ਰਿਹਾ, ਡੀਜ਼ਲ ਦੀ, ਖਾਦਾਂ ਦੀ, ਰੇਹਾਂ ਦੀ, ਸਪਰੇਹਾਂ ਦੀ, ਲੇਬਰ ਦੀ, ਉਹਤੇ ਕੱਟ ਮਾਰਨਾ ਹੈਗਾ, ਕਿੱਡਾ ਵੱਡਾ ਕੱਟ ਵੱਜ ਸਕਦਾ ਹੈਗਾ। ਸੱਤਰ ਲੱਖ ਦੀ ਫਸਲ ਆਉਣੀ ਹੈਗੀ ਹੈ ਬਾਰਾਂ ਮਹੀਨਿਆਂ ਦੇ ਵਿੱਚ, ਤੇ ਤੁਸੀਂ ਉਹਦੇ ਵਿੱਚ ਦੋ ਲੱਖ ਦਾ ਕੱਟ ਨਹੀਂ ਮਾਰ ਸਕਦੇ। ਕੰਮ ਤੁਹਾਨੂੰ ਹੀ ਕਰਨਾ ਪੈਣਾ, ਕਿਤਾਬ ਲੈ ਕੇ ਗੈਸਟ ਰੂਮ 'ਚ ਰੱਖਣ ਦਾ ਫਾਇਦਾ ਨਹੀਂ ਹੋਣਾ ਹੈਗਾ। ਇੰਨੀਆਂ ਕੁ ਜਾਣਕਾਰੀਆਂ ਤਹਿਤ ਤੁਹਾਡੇ ਨਾਲ ਗੱਲਬਾਤ ਸਾਂਝੀ ਕੀਤੀ ਹੈਗੀ ਹੈ, ਇਹਨੂੰ ਸ਼ੇਅਰ ਕਰ ਲਿਓ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਕਿਸੇ ਹੋਰ ਵੀਡੀਓ ਦੇ ਤਹਿਤ ਤੁਹਾਡੇ ਨਾਲ ਮਿਲਦੇ ਹਾਂ। ਸਾਰੇ ਵੀਰਾਂ ਦਾ ਬਹੁਤ ਧੰਨਵਾਦ, thank you.